ਲਓ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਬਈ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਖੜੇ ਹਾਂ ਰਾਮਪੁਰਾ ਪਸ਼ੂ ਮੰਡੀ 1 ਤਰੀਕ ਦੀ, ਤੇ ਜੋ ਮਹੀਨੇ ਦੀ ਹਰ 1 ਤਰੀਕ ਨੂੰ ਲੱਗਦੀ ਆ। ਤੇ ਬਾਈ ਕੋਲੇ ਕੱਟਾ ਆਇਆ ਬਹੁਤ ਸੋਹਣਾ ਪਾਲਣ ਖਾਤਰ, ਜੇ ਕਿਸੇ ਵੀਰ ਨੇ ਲੈਣਾ ਹੋਵੇ ਤੇ ਬਾਪੂ ਨਾਲ ਕਰਾਵਾਂ ਗੱਲਬਾਤ। ਤੇ ਕੱਟੇ ਦਾ ਪਹਿਲਾਂ ਤੁਹਾਨੂੰ ਕੱਦ ਕਾਠ ਦਿਖਾਉਣਾ, ਦੇਖੋ ਬਹੁਤ ਸੋਹਣਾ। ਬਾਪੂ ਸਤਿ ਸ਼੍ਰੀ ਅਕਾਲ ਬਾਪੂ, ਕੀ ਹਾਲ ਨੇ ਬਾਪੂ? ਨਾਮ ਕੀ ਆਪਣਾ ਜੀ?
ਜਸਵੀਰ ਸਿੰਘ ਆ ਜੀ।
ਜਸਵੀਰ ਸਿੰਘ, ਪਿੰਡ ਕਿਹੜਾ ਜੀ?
ਪੂਰੇ ਕੁੱਬੇ ਜੀ।
ਪੂਰੇ ਕੁੱਬੇ ਜੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਕੋਈ?
98152 ਜੀ, 15113 ਜੀ।
98152 15 113 ਬਾਪੂ ਦਾ।
113 ਜੀ।
ਇਹਦੀ ਉਮਰ ਕਿੰਨੀ ਆ ਜੀ?
ਇਹ 18 ਮਹੀਨੇ ਦਾ ਜੀ।
18 ਮਹੀਨੇ ਦਾ। ਇਹਦੇ ਬਾਰੇ ਮਾਂ ਮੂੰਹ ਬਾਰੇ ਪਤਾ ਇਹਦੇ ਬਾਪ?
22-23 ਕਿਲੋ ਦਿੰਦੀ ਹੈ ਮੱਝ।
ਆਪਣੇ ਘਰੇ ਆਈ?
ਹਾਂਜੀ।
ਮਿੱਤਰੋ ਨੂੰ ਕਸਟੀ ਦਾ ਸਾਈਜ਼ ਦਿਖਾਉਣਾ ਕੱਟੇ ਦਾ, ਦੇਖ ਚੈੱਕ ਕਰੋ, ਬਹੁਤ ਸੋਹਣਾ। ਜੇ ਕਿਸੇ ਵੀਰ ਨੇ ਪਾਲਣ ਦੀ ਖਾਤਰ ਲੈਣਾ ਹੋਵੇ ਨਾ, ਤੇ ਬਹੁਤ ਚੰਗਾ ਕੱਟਾ ਇਹ। ਕਿਸੇ ਵੀਰ ਨੇ ਪਾਲਣ ਦੀ ਖਾਤਰ ਲੈਣਾ ਹੋਵੇ ਨਾ, ਤੇ ਸਿੰਗ ਸੁੰਗ ਦਿਖਾਉਣਾ ਤੁਹਾਨੂੰ, ਫੇਸ ਬਿਊਟੀ ਦਿਖਾਉਣਾ ਇਹਦੀ, ਬਹੁਤ ਸੋਹਣੀ ਆ। ਦੰਦੋਂ ਖੀਰਾ ਹੈ ਜੀ?
ਹਾਂ, ਖੀਰਾ ਜੀ।
ਦੰਦੋਂ ਮਿੱਤਰੋ ਖੀਰਾ, ਹੁਣ ਦੰਦ ਵੀ ਕਰਮਾਂ ਨੇ ਪੱਟ ਕੇ ਦਿਖਾ ਤੇ, ਛੇਤੀ ਕੁਝ ਦਿਖਾਉਂਦਾ ਨਹੀਂ ਹੁੰਦਾ। ਦੰਦੋਂ ਖੀਰਾ ਤੇ 18 ਮਹੀਨਿਆਂ ਦੀ ਉਮਰ ਆ। ਕੱਦ ਕਾਠ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ। ਕਿਸੇ ਪਾਲਣ ਵਾਲੇ ਵੀਰ ਨੇ ਲੈਣਾ ਹੋਵੇ ਤੇ ਬਾਪੂ ਦਾ ਨੰਬਰ ਚੱਲਦਾ ਸਕਰੀਨ ਤੇ, ਕਰ ਲਿਓ ਸੰਪਰਕ। ਮਿੱਤਰੋ ਬਾਪੂ ਦੇ ਮੋਢੇ ਤੇ ਕਰਾਉਣਾ ਦੇਖ ਸਕਦੇ ਹੋ, ਬਹੁਤ ਚੰਗਾ ਕੱਟਾ ਗਾ। ਜੇ ਪਾਲਣ ਵਾਲਾ ਵੀਰ ਲੈ ਜਾਣਾ ਕੋਈ, ਅਸਟੀ ਦਾ ਸਾਈਜ਼ ਦਿਖਾ ਦਿਓ। ਲੈ ਵੀ ਤੁਹਾਨੂੰ ਇੱਕ ਪਹਿਲਣ ਝੋਟੀ ਦਿਖਾਉਣੇ ਆ, ਕਰਾਉਣੇ ਆ ਬਾਈ ਨਾਲ ਵਾਲਾ। ਕੀ ਹਾਲ ਨੇ ਬਾਈ ਜੀ? ਕੀ ਹਾਲ ਨੇ? ਹੋ ਠੀਕ ਹੋ? ਇਹ ਪਹਿਲਣ ਆ ਝੋਟੀ ਆਪਣੇ ਕੋਲੇ? ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਇਹਨੂੰ ਹੋ ਗਏ ਵੀਰੇ 2 ਕੁ ਮਹੀਨੇ।
2 ਮਹੀਨੇ ਹੋ ਗਏ ਸੂਈ ਨੂੰ। ਸੋ ਦਿਖਾਉਣਾ ਤੁਹਾਨੂੰ ਪਹਿਲਾਂ ਝੋਟੀ ਜਾਇਜ਼ ਜੇ ਮੁੱਲ 'ਚ, ਕਿਸੇ ਵੀਰ ਨੇ ਲੈਣੀ ਹੋਵੇ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਠੀਕ ਆ ਨਾ? ਤੇ ਬਾਈ ਦਾ ਫੋਨ ਨੰਬਰ ਵੀ ਬੁਲਾਵਾਂਗੇ। ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ ਇਹਨੂੰ? 2 ਮਹੀਨੇ ਹੋ ਗਏ। ਠੀਕ ਆ। ਤੇ ਕੀ ਮੁੱਲ ਵਾੜੀ ਇਹਦਾ?
85,000।
85,000। ਦੁੱਧ ਕਿੰਨਾ ਇਸ ਟਾਈਮ?
8 ਕਿਲੋ।
8 ਕਿਲੋ ਹੈਗਾ ਸਹੀ?
ਹਾਂਜੀ।
ਤੇ ਪਿੰਡ ਆਪਣਾ ਰਾਮਪੁਰਾ?
ਰਾਮਪੁਰਾ।
ਰਾਮਪੁਰਾ ਪਿੰਡ ਆ ਬਾਈ ਦਾ। ਤੇ ਫੋਨ ਨੰਬਰ ਬੋਲ ਦਿਓ ਆਪਣਾ।
99142।
99142।
65530।
65530 ਫੋਨ ਨੰਬਰ ਆ ਬਾਈ ਦਾ। 2 ਮਹੀਨੇ ਹੋ ਗਏ ਸੂਈ ਨੂੰ, 8 ਲੀਟਰ ਬਾਈ ਕਹਿੰਦਾ ਦੁੱਧ ਆ। ਘਰੇਲੂ ਬਾਈ ਆ, ਕੋਈ ਵਪਾਰ ਦਾ ਕੰਮ ਨਹੀਂ। ਕਿਸੇ ਵੀਰ ਨੂੰ ਦੁੱਧ ਪੀਣ ਨੂੰ ਲੈਣੀ ਹੁੰਦੀ ਹੈ ਨਾ, ਝੋਟੀ ਚੰਗੀ ਆ ਮਿੱਤਰੋ, ਗਾਹਾਂ ਨੂੰ ਭਰਨ ਵਾਲੀ ਆ। ਬਾਈ ਦੀ ਨਾਰਮਲ ਸੇਵਾ ਦੇ ਥਣ ਚਾਰੇ ਪੀੜ੍ਹੀ ਦੇ ਪਾਣਾ ਜਿਹੜੇ ਥਣ ਨੇ। 8 ਕਿਲੋ ਦੁੱਧ ਆ ਤੇ ਕਰ ਲਿਓ ਬਾਈ ਨਾਲ ਸੰਪਰਕ। ਫੇਸ ਬਿਊਟੀ ਤੁਹਾਨੂੰ ਫੇਰ ਦਿਖਾਉਣੇ ਆ, ਕਰਮਾਂ ਦੀ ਬਹੁਤ ਸੋਹਣਾ ਰਿੰਗ ਸਿੰਗ ਲੱਗਿਆ ਹੋਇਆ, ਦੇਖ ਸਕਦੇ ਹੋ। ਲਓ ਵੀ ਮਿੱਤਰੋ, ਬਾਹਲੇ ਬਾਈ ਗੱਭਣ ਮੱਝ ਭਾਲਦੇ ਸੀ, ਗੱਭਣ ਮੱਝ ਦਿਖਾਉਣੇ ਆ ਰਾਮਪੁਰਾ ਪਸ਼ੂ ਮੰਡੀ ਤੇ, ਬਹੁਤ ਸੋਹਣੀ ਆ। ਪਹਿਲਾਂ ਫੇਸ ਚੈੱਕ ਕਰੋ ਇਹਦੀ ਫੇਸ ਬਿਊਟੀ। ਬਾਈ ਕਹਿੰਦਾ 2 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਕਰਾ ਕੇ ਕੋਈ ਬੰਦਾ ਤਸੱਲੀ ਨਾਲ ਲਏ। ਸਿੰਗ ਸੁੰਗ ਦੇਖੋ ਮਿੱਤਰੋ, ਬਹੁਤ ਸੋਹਣੇ ਨੇ। ਤੇ ਥਣਾਂ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾਉਣੇ ਆ ਤੇ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ। ਦੇਖੋ ਥਣਾਂ ਦੇਖੋ, ਬਹੁਤ ਸੋਹਣਾ ਲੱਗਿਆ ਵਾ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਕੀ ਆ ਬਾਈ ਆਪਣਾ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ, ਤੇ ਪਿੰਡ ਬਾਈ?
ਖਿਆਲਾ ਜੀ।
ਖਿਆਲਾ। ਤੇ ਮੋਬਾਈਲ ਨੰਬਰ ਬਾਈ?
9443 ਜੀ 28221।
9443 28221।
28221।
ਬਾਈ ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਪੂਰੇ 2 ਮਹੀਨਿਆਂ ਦੇ ਬਾਈ।
ਚੈੱਕ ਪਾਸ ਆ ਬਾਈ?
ਚੈੱਕ ਪਾਸ ਜੀ।
ਅਗਲਾ ਗਾਰੰਟੀ ਨਾਲ ਜਾ ਸਕਦਾ?
ਹਾਂ ਜੀ, ਬਿਲਕੁਲ।
ਤੇ ਦੁੱਧ ਕਿੰਨਾ ਬਾਈ ਇਸ ਟਾਈਮ?
ਦੁੱਧ 9 ਲੀਟਰ ਇਸ ਟਾਈਮ ਬਾਈ।
9 ਲੀਟਰ ਇਸ ਟਾਈਮ ਸਹੀ ਤਿਆਰ ਆ।
ਹਾਂਜੀ, ਬਿਲਕੁਲ ਜੀ।
ਤੇ ਮਿਲਦੀ ਬਾਈ?
ਜਮਾ ਚਾਟ ਤੇ ਮਿਲਦੀ ਆ ਬਾਈ ਦੋਨੇ ਟਾਈਮ।
4 ਤੇ ਮਿਲਦੀ ਆ ਦੋਨੇ ਟਾਈਮ। ਬਾਈ ਮਿੱਤਰੋ ਦੇਖ ਸਕਦੇ ਹੋ, ਬਾਹਲੇ ਵੀਰ ਗੱਭਣ ਮੱਝ ਭਾਲਦੇ ਸੀ, ਕਹਿੰਦੇ ਗੱਭਣ ਮੱਝ ਹੋਵੇ ਤੇ ਇੱਕ ਤਰੀਕ ਪਸ਼ੂ ਮੰਡੀ ਤੇ ਖੜੀ ਆ ਮੱਝ, ਬਹੁਤ ਸੋਹਣੀ ਆ। ਕੱਦ ਕਾਠ ਚੈੱਕ ਕਰ ਲਓ, ਦੇਖੋ ਫੇਸ ਬਿਊਟੀ ਕਰਮਾਂ ਦੀ ਬਹੁਤ ਚੰਗੀ ਆ, ਪੂਰਾ ਵਧੀਆ ਰਿੰਗ ਸਿੰਗ ਲੱਗਿਆ ਹੋਇਆ। ਤੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਤੇ ਤੁਹਾਨੂੰ ਝੋਲੀ ਫੇਰ ਦਿਖਾਉਣਾ, ਲੇਵਾ ਸੋਰੀ ਚੈੱਕ ਕਰ ਲਓ, ਬਹੁਤ ਸੋਹਣਾ ਲੱਗਿਆ ਹੋਇਆ। ਜਿਹੜੇ ਵੀਰ ਨੂੰ ਲੋੜ ਹੋਈ ਤੇ ਬਾਈ ਦਾ ਨੰਬਰ ਲਾਤਾ ਤੇ ਕਰ ਲਿਓ ਬਾਈ ਨਾਲ ਸੰਪਰਕ। ਤੁਹਾਨੂੰ ਸਾਹਨ ਦਿਖਾਉਣਾ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ। ਤੇ ਆ ਬਾਈ ਮਾਲਕ ਆ ਬਾਈ। ਤੇ ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਸਤਿ ਸ਼੍ਰੀ ਅਕਾਲ। ਕੀ ਨਾਮ ਬਾਈ ਆਪਣਾ?
ਬਲਵੀਰ ਰਾਜ।
ਬਲਵੀਰ ਰਾਜ। ਕਿਹੜੇ ਥਾਂ ਤੋਂ ਆਏ ਬਾਈ ਆਪਾਂ?
ਜਲਾਲਾਬਾਦ ਤੋਂ।
ਜਲਾਲਾਬਾਦ ਤੋਂ। ਆਪਣਾ ਫੋਨ ਨੰਬਰ ਬੋਲ ਦਿਓ ਬਾਈ ਪਹਿਲਾਂ।
99141 41 31771।
99141 31771, 99141 31771 ਬਾਈ ਦਾ ਫੋਨ ਨੰਬਰ ਆ।
41 31771।
ਤੇ ਇਹਦੀ ਉਮਰ ਕਿੰਨੀ ਹੈ ਜੋ ਆਪਾਂ ਉਮਰ ਦਾ ਲਾਈਏ ਆਈਡੀਆ?
4 ਸਾਲਾਂ ਤੋਂ ਘੱਟ ਨੇ, 2 ਮਹੀਨੇ।
4 ਸਾਲਾਂ ਤੋਂ 2 ਮਹੀਨੇ ਘੱਟ ਆਈ। ਤੇ ਕ੍ਰੋਸਿੰਗ ਖਤਰਾ ਇਹਦੀ ਮਾਂ ਦਾ ਰਿਕਾਰਡ ਦੁੱਧ ਦਾ ਪਤਾ ਕਿੰਨਾ ਰਿਕਾਰਡ ਸੀ ਇਹਦੀ ਮਾਂ ਦਾ?
22 ਕਿਲੋ ਇਹਨਾਂ ਦੁੱਧ।
22 ਕਿਲੋ ਸੀਗਾ। ਠੀਕ ਆ ਬਾਈ, ਜਲਾਲਾਬਾਦ ਤੋਂ ਆਏ ਨੇ। ਤੇ ਸਤਿ ਸ਼੍ਰੀ ਅਕਾਲ। ਸਾਈਜ਼ ਚੈੱਕ ਕਰ ਲਓ ਮਿੱਤਰੋ, ਸਾਹਨ ਦਾ ਕੱਦ ਕਾਠ ਚੈੱਕ ਕਰ ਲਓ। ਤੇ 4 ਸਾਲਾਂ ਤੋਂ 2 ਮਹੀਨੇ ਦੀ ਉਮਰ ਘੱਟ ਆ ਬਾਈ ਦੇ ਦੱਸਣ ਮੁਤਾਬਕ। ਤੇ ਫੇਸ ਬਿਊਟੀ ਬਹੁਤ ਚੰਗੀ ਆ, ਪੂਰਾ ਵਧੀਆ ਰਿੰਗ ਸਿੰਗ ਲੱਗਿਆ ਹੋਇਆ। ਤੇ ਦੇਖ ਲਓ ਬਾਈ ਦੇ ਨਾ ਯਾਨੀ ਕਿ ਕਹਿੰਦੇ ਵੀ ਮੋਢੇ ਤੇ ਸਿਰ ਦੇ ਬਰੋਬਰ ਆਉਂਦਾ। ਪਿੱਠ ਪੁੜਾ ਚੈੱਕ ਕਰ ਸਕਦੇ, ਬਹੁਤ ਸੋਹਣਾ ਗਾ। ਕਿਸੇ ਵੱਲੋਂ 1 ਰੁਪਏ ਦੀ ਕੋਈ ਕਮੀ ਪੇਸ਼ੀ ਨਹੀਂ। ਤੁਹਾਨੂੰ ਮੂਹਰੋਂ ਫੇਸ ਬਿਊਟੀ ਦਿਖਾਉਣੇ ਇਹਦੀ, ਚੈੱਕ ਕਰੋ, ਪੂਰਾ ਵਧੀਆ ਰਿੰਗ ਸਿੰਗ ਲੱਗਿਆ ਹੋਇਆ। ਤੇ ਬਾਈ ਦਾ ਨੰਬਰ ਆਪਾਂ ਬੁਲਾ ਵੀ ਦਿੱਤਾ ਤੁਹਾਨੂੰ। ਤੇ ਇਹ ਨਾੜਾਂ ਨੂੰ ਨਾ ਦੇਖੋ ਪਿੰਡ ਤੇ ਐ ਖੜੀਆਂ ਕਰਮ ਵਾਲੇ ਦੇ, ਠੀਕ ਹੈ ਨਾ। ਦੇਖ ਸਕਦੇ ਹੋ ਬਹੁਤ ਸੋਹਣਾ ਕੱਦ ਕਾਠ ਆ। ਤੇ ਜਿੱਥੋਂ ਹੀ ਲੰਘਦਾ ਤੇ ਲੋਕ ਦੇਖਦੇ ਆ ਇਸ ਚੀਜ਼ ਨੂੰ ਵੀ ਸਾਹਨ ਮੰਡੀ ਚ ਅੱਜ ਰਾਮਪੁਰੇ ਦੀ ਚ ਆਇਆ ਸੇਲ ਖਾਤਰ। ਵੀ ਜਿਹੜੇ ਵੀਰ ਨੇ ਲੈਣਾ ਹੋਵੇ ਤਾਂ ਬਾਈਆਂ ਨਾਲ ਕਰ ਲਿਓ ਸੰਪਰਕ। ਬਾਈ ਦਾ ਫੋਨ ਨੰਬਰ ਫੋਨ 'ਚ ਬੁਲਾਤਾ। ਦੀ ਵੀਡੀਓ ਬਣਾਉਣ ਨੂੰ ਮੱਲੋ ਮੱਲੀ ਜੀ ਕਰਦਾ ਵੀ ਕੱਦ ਕਾਠ ਤੇ ਸਾਹਨ ਦਾ ਪਿੱਠ ਪੁੜਾ ਕਿੰਨਾ ਚੌੜਾ। ਤੇ ਅੱਜ ਰਾਮਪੁਰਾ ਪਸ਼ੂ ਮੰਡੀ ਤੇ ਆਏ ਆ। ਤੇ ਦੇਖ ਸਕਦੇ ਹੋ ਬਾਈ ਲੋਕ ਫੋਟੋਆਂ ਖਿਚਾਉਂਦੇ ਨੇ, ਸਭ ਬੋਲਣਾ ਬਹੁਤ ਚੰਗਾ ਗਾ। ਸੋ ਆਹ ਬਾਈ ਦਾ ਇਹ ਸਾਹਨ ਆ ਇਹਦਾ ਤੇ ਫੋਨ ਨੰਬਰ ਬੁਲਾਤਾ। ਤੇ ਰਾਮਪੁਰਾ ਚ ਪਸ਼ੂ ਮੰਡੀ ਲੋਕ ਕੰਮਾਂ ਦੇ ਵਿੱਚ ਬਿਜੀ ਨੇ, ਥੋੜਾ ਜਿਹਾ ਮੰਦਾ ਜ਼ਰੂਰ ਆ ਮੰਡੀ ਦੇ ਵਿੱਚ ਵੀ ਪਸ਼ੂ ਆਏ ਬਹੁਤ ਨੇ, ਲੇਕਿਨ ਵੀ ਲੋਕ ਬਹੁਤ ਘੱਟ ਆਏ ਨੇ ਮੰਡੀ ਦੇ ਵਿੱਚ, ਕਿਉਂਕਿ ਸੀਜ਼ਨ ਦਾ ਕੰਮ ਚੱਲ ਰਿਹਾ। ਸੋ ਸੀਜ਼ਨ ਦਾ ਪੂਰਾ ਜ਼ੋਰ ਆ ਤੇ ਇਸ ਕਰਕੇ ਥੋੜੀ ਅੱਜ ਮੰਡੀ ਦੇ ਵਿੱਚ ਇਕੱਠ ਘੱਟ ਆ, ਕਿਉਂਕਿ ਦੇਖ ਸਕਦੇ ਹੋ ਮਿੱਤਰੋ ਥੋੜੀ ਸੁੰਨ ਸਰਾਂ ਪਈ ਆ ਕਿ ਮੰਦਾ ਥੋੜਾ ਚੱਲ ਰਿਹਾ ਠੀਕ ਆ। ਪਸ਼ੂ ਆਏ ਬਹੁਤ ਆ ਵਪਾਰੀ ਵੀਰ ਤੇ, ਲੇਕਿਨ ਵੀ ਘਰੇਲੂ ਜਿਹੜੇ ਲੋਕ ਆਪਣੇ ਜ਼ਿਮੀਂਦਾਰ ਭਰਾ ਉਹ ਬਹੁਤ ਘੱਟ ਆਏ ਨੇ ਪਸ਼ੂ ਮੰਡੀ ਰਾਮਪੁਰੇ ਦੇ ਵਿੱਚ ਅੱਜ। ਦੇਖ ਸਕਦੇ ਹੋ ਮਾਲ ਖੜੇ ਆ ਲੋਕਾਂ ਦੀਆਂ ਸ਼ਿਕਾਰੀਆਂ ਵਿੱਚ ਝੋਟੀਆਂ ਆ। ਦੇਖੋ ਨੀਲੀ ਦਾ ਪਿਓਰ ਮਣਕਣੀ ਅੱਖ 'ਚ ਦੇਖ ਸਕਦੇ ਹੋ।
ਠੀਕ ਹੈ ਨਾ? ਤੇ ਇਸ ਕਰਕੇ ਥੋੜਾ ਜਿਹਾ ਅੱਗੇ ਨਾਲੋਂ ਮੰਦਾ ਜ਼ਰੂਰ ਹੈ, ਐਤਕੀ ਵੀ ਮੰਦਾ ਚੱਲ ਰਿਹਾ। ਸਤਿ ਸ਼੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਖੜ੍ਹੇ ਅੱਜ ਆਪਾਂ ਰਾਮਪੁਰਾ ਪਸ਼ੂ ਮੰਡੀ ਤੇ, ਤੁਹਾਨੂੰ ਇਹ ਕੱਟੀ ਦਿਖਾਉਣਾ, ਬਹੁਤ ਸ਼ੌਕੀਨ ਚੰਗੀ ਕਰਮਾਂ ਵਾਲੀ। ਤੇ ਝੋਲੀ ਝੂਲੀ ਦਿਖਾਉਣਾ ਤੇ ਬਾਈ ਨਾਲ ਵੀ ਗੱਲ ਕਰਾਵਾਂ। ਝੋਲੀ ਦੇਖੋ ਕਰਮਾਂ ਦੀ, ਬਹੁਤ ਚੰਗੀ ਆ। ਸਾਰੇ ਥਣ ਆ ਇਹ ਵੀ ਦੇ ਪਾਵਿਆਂ ਵਰਗੇ।